ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਵੀਡੀਓ ਹਨਾ, ਬਲੌਗ ਕੁਛ ਬਣਿਆ ਨਹੀਂ। ਕਿਉਂ ਨਹੀਂ ਬਣਿਆ ਬਲੌਗ? ਕਿਉਂਕਿ ਬਹੁਤ ਜ਼ਿਆਦਾ ਰਾਤ ਦਾ ਮੀਂਹ ਆ ਰਿਹਾ ਆਪਣੇ ਤੇ ਕਿਣਮਣ ਕਿਣਮਣ ਸਾਰਾ ਦਿਨ ਲੱਗੀ ਰਹੀ ਹਨਾ, ਬਾਰਿਸ਼ ਆਈ ਗਈ ਹੈ ਤੇ ਜ਼ਿਆਦਾ ਜ਼ੋਰਦਾਰ ਬਾਰਿਸ਼ ਹੈ ਨਹੀਂ ਸੀ, ਵੈਸੇ ਸੀ ਜਿੱਦਾਂ ਕਿਣਮਣ ਕਿਣਮ ਜੀ ਹੋਏਗੀ, ਝੜੀ ਜੀ ਲੱਗ ਰਹੀ ਸੀ ਸਵੇਰ ਦੀ। ਤੇ ਬਲੌਗ ਕੁਛ ਬਣਿਆ ਨਹੀਂ ਹਨਾ। ਤੇ ਫਿਰ ਵੀ ਅੱਜ ਇੱਕ ਵੀ ਭੈਣ ਨੇ ਮਾਣ ਕਰਕੇ ਹਨਾ ਕਿਹਾ ਸੀ ਵੀ ਮੇਰਾ ਬਰਥਡੇ ਆ ਤੇ ਵੀ ਮੇਰਾ ਨਾਮ ਬਲੌਗ 'ਚ ਬੋਲ ਦਿਓ, ਉਹਨਾਂ ਦੇ ਵਾਸਤੇ ਹੀ ਸਪੈਸ਼ਲ ਮੈਂ ਚਲੋ ਵੀ ਜਿੰਨਾ ਕੁ ਬਲੌਗ ਬਣੂਗਾ ਹਨਾ ਉਨਾ ਕੁ ਮੈਂ ਜ਼ਰੂਰ ਬਣਾਉਂਗੀ। ਬਾਕੀ ਸਾਰੇ ਭੈਣ ਭਰਾਵਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਵੀ ਅਸੀਂ ਠੀਕ ਠਾਕ ਹਾਂ, ਬਿਲਕੁਲ ਤੰਦਰੁਸਤ ਹਾਂ, ਵਧੀਆ, ਤੇ ਬੱਚੇ ਵੀ ਠੀਕ ਆ ਆਪਣੇ, ਜਸ਼ਨਾ ਵੀ ਠੀਕ ਹੈ ਤੇ ਪ੍ਰੀਤ ਵੀ ਠੀਕ ਹੈ ਹਨਾ। ਤੇ ਰਿਜ਼ਲਟ ਚਲੋ ਵਧੀਆ ਆ ਗਿਆ, ਕੋਈ ਜ਼ਿਆਦਾ ਟੈਨਸ਼ਨ ਵਾਲੀ ਗੱਲ ਹੈ ਨਹੀਂ। ਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਨੇ ਹਨਾ ਹੈਪੀ ਨਿਊ ਇਅਰ ਵਿਸ਼ ਕੀਤਾ ਆਪਾਂ ਨੂੰ, ਆਪਾਂ ਵੀ ਫਿਰ ਆਪਦਾ ਪ੍ਰੋਮਿਸ ਪੂਰਾ ਕੀਤਾ। ਆਪਾਂ 12 ਵਜੇ ਸਹੀ ਨੈਟ 12 ਵਜੇ ਸਾਰੀਆਂ ਭੈਣਾਂ ਨੂੰ ਮੈਂ ਵਿਸ਼ ਕੀਤਾ, ਸਿਰਫ ਇੱਕ ਭੈਣ ਨੂੰ ਛੱਡ ਕੇ। ਉਹਨਾਂ ਨੇ ਮੈਨੂੰ ਪਹਿਲਾਂ ਵਿਸ਼ ਕਰਤਾ ਤੇ ਆਪਣੀ ਉਹ ਭੈਣ ਹੈਗੀ ਹੈ ਸੁਖਪ੍ਰੀਤ ਹਨੀ ਖੱਤਰਾ ਦੇ ਨਾਂ ਤੋਂ ਹੈ, ਖੱਤਰਾ ਦੇ ਨਾਂ ਤੋਂ ਉਹਨਾਂ ਦਾ ਭੈਣ ਦਾ ਨਾਂ ਸੁਖਪ੍ਰੀਤ ਖੱਤਰਾ ਹੀ ਹੈ ਸ਼ਾਇਦ। ਤੇ ਉਹ ਭੈਣ ਨੇ ਮੈਨੂੰ ਪਹਿਲਾਂ ਵਿਸ਼ ਕਰਿਆ ਸਹੀ 12 ਵਜੇ, ਸਿਰਫ ਉਹ ਇੱਕ ਭੈਣ ਨੇ। ਤੇ ਦੇਖੋ ਹਨਾ ਕਿੰਨੇ ਦਿਲੋਂ ਜੁੜੇ ਹੋਏ ਐ, ਕਿੰਨਾ ਵਿਚਾਰੀ ਹਨਾ ਪਿਆਰ ਕਰਦੇ ਐ ਤੇ ਦਿਲ 'ਚ ਆਪਣੇ ਲਈ ਭੈਣ ਦੇ ਹਨਾ ਵੀ ਬਹੁਤ ਜ਼ਿਆਦਾ ਜਗ੍ਹਾ ਹੈ, ਕਿਉਂਕਿ ਸਿਰਫ ਉਸ ਭੈਣ ਨੇ ਇਕੱਲੀ ਨੇ ਮੈਨੂੰ 12 ਵਜੇ, ਸਹੀ 12 ਵਜੇ ਮੈਂ ਵਿਸ਼ ਕਰ ਰਹੀ ਸੀ ਸਾਰੀਆਂ ਭੈਣਾਂ ਨੂੰ ਹਨਾ ਹੈਪੀ ਨਿਊ ਇਅਰ ਦੇ, ਜਿੱਦਾਂ ਰੀਲ ਵਗੈਰਾ ਭੇਜ ਰਹੀ ਸੀ, ਪਰ ਇਕੱਲੀ ਉਸ ਭੈਣ ਨੇ ਹਨਾ ਮੈਨੂੰ ਪਹਿਲਾਂ ਵਿਸ਼ ਕੀਤਾ। ਤੇ ਕਹਿੰਦੇ ਹੁੰਦੇ ਆ ਵੀ ਜਿੱਥੇ ਉਹ ਭੈਣ ਨੇ ਵਿਸ਼ ਕਰਤਾ ਹਨਾ, ਤੇ ਕਹਿੰਦੇ ਹੁੰਦੇ ਨਵੇਂ ਸਾਲ ਦੀ ਸ਼ੁਰੂਆਤ ਹੋਈ ਸੀ, ਭੈਣ ਨੇ ਵਿਸ਼ ਕਰਿਆ ਆਪਾਂ ਨੂੰ। ਤੇ ਮੈਂ ਸਾਰੀਆਂ ਭੈਣਾਂ ਨੂੰ 12 ਵਜੇ ਵਿਸ਼ ਕੀਤਾ, ਸਾਰੀਆਂ ਨੂੰ ਜਿਹੜੀਆਂ ਮੇਰੇ ਨਾਲ ਇੰਸਟਾਗ੍ਰਾਮ ਤੇ ਜੁੜੀਆਂ, ਜਿਹੜੀਆਂ ਮੇਰੇ ਨਾਲ WhatsApp ਤੇ ਜੁੜੀਆਂ, ਸ਼ਾਇਦ ਹੀ ਕੋਈ ਮੈਨੂੰ ਲੱਗਦਾ ਭੈਣ ਰਹੀ ਹੋਵੇ, ਮੇਰੇ ਨਾਲ ਸਹੇਲੀਆਂ ਜਿਹੜੀਆਂ ਮੇਰੀਆਂ ਜੁੜੀਆਂ ਉਹਨਾਂ ਨੂੰ ਵੀ ਮੈਂ ਵਿਸ਼ ਕਰਿਆ ਹਨਾ, ਤੇ ਸਾਰੀਆਂ ਨੂੰ। ਤੇ ਸਹੀ 12 ਦਾ ਟਾਈਮ ਸੀਗਾ। ਤੇ ਬਾਕੀ ਜਾਗਦੇ ਰਹਿਣ ਦਾ ਕਾਰਨ ਇਹੀ ਸੀ ਵੀ ਜਸ਼ਨ ਨੇ ਤੇ ਪ੍ਰੀਤ ਨੇ ਮਿੱਠੇ ਤੋਂ ਸ਼ੁਰੂਆਤ ਕਰਨੀ ਸੀਗੀ ਹਨਾ ਆਪਦੇ ਨਵੇਂ ਸਾਲ ਦੀ, ਤੇ ਤਾਂ ਕਰਕੇ ਇਹਨਾਂ ਨੇ ਪੇਸਟਰੀਆਂ ਖਾਣੀਆਂ ਸੀ। ਫਿਰ ਇਹਨਾਂ ਨੇ ਜਮਾਂ ਸਹੀ ਨੈਟ ਜਦੋਂ 12 ਵੱਜ ਗਏ ਤੇ ਫਿਰ ਇਹਨਾਂ ਨੇ ਆਪਣਾ ਨਵੇਂ ਸਾਲ ਦੀ ਕਰੀ ਸ਼ੁਰੂਆਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਤੇ ਬਹੁਤ ਹਨਾ ਇਹ ਮਾਣ ਜਿਹਾ ਮਹਿਸੂਸ ਹੁੰਦਾ ਵੀ ਉਹ ਇਕੱਲੀ ਭੈਣ ਨੇ ਵਿਸ਼ ਕੀਤਾ। Thank you ਭੈਣੇ, ਲਵ you ਤੇਰੇ ਨਾਲ। ਮੈਂ ਕਹਿੰਦੀ ਵਾਹਿਗੁਰੂ ਤੁਹਾਨੂੰ ਹਨਾ ਚੜ੍ਹਦੀ ਕਲਾ 'ਚ ਸੋਨੂੰ ਰੱਖੇ, ਮੇਰੇ ਵੀਰੇ ਨੂੰ ਰੱਖੇ ਤੇ ਬੱਚੇ ਇੰਨੀ ਕੁ ਜ਼ਿਆਦਾ ਤਰੱਕੀ ਕਰਨ ਵੀ ਜਿਹੜੇ ਤੁਸੀਂ ਜ਼ਿੰਦਗੀ 'ਚ ਪਹਿਲਾਂ ਕਦੇ ਵੀ ਜ਼ਿੰਦਗੀ 'ਚ ਦੁੱਖ ਦੇਖੇ ਆ ਹਨਾ, ਤੁਸੀਂ ਸਾਰੇ ਭੁੱਲ ਜਾਓ ਨਾ, ਤੁਹਾਡਾ ਨਾਂ ਰੋਸ਼ਨ ਕਰ ਦੇਣ, ਤੁਹਾਡੀ ਧੀ ਤੁਹਾਡਾ ਨਾਂ ਰੋਸ਼ਨ ਕਰਦੇ, ਤੁਹਾਡਾ ਪੁੱਤ ਤੁਹਾਡਾ ਨਾਂ ਰੋਸ਼ਨ ਕਰਦੇ। ਤੇ thank you ਭੈਣੇ ਹਨਾ, ਮੈਨੂੰ ਆਪਦੇ ਦਿਲ 'ਚ ਇੱਕ ਕੋਨੇ 'ਚ ਹਨਾ ਜਗ੍ਹਾ ਦੇਣ ਵਾਸਤੇ, ਇੰਨੀ ਤਾਂ ਵਾਧੂ ਜਗ੍ਹਾ ਭੈਣੇ। ਤੇ ਮੈਂ ਰਾਤ ਦੀ ਬਹੁਤ ਖੁਸ਼ ਹਾਂ, ਮੈਨੂੰ ਚਾਅ ਚੜ ਗਿਆ ਹਨਾ, ਕਿਉਂਕਿ ਇਹ ਭੈਣ ਉਦੋਂ ਤੋਂ ਜੁੜੀ ਆਪਣੇ ਨਾਲ ਜਦੋਂ ਆਪਣੇ ਤੇ ਥੋੜਾ ਜਿਹਾ ਮਾੜਾ ਟਾਈਮ ਚੱਲ ਰਿਹਾ ਸੀ ਤੇ ਮੈਂ ਕਾਲਿਆਂ ਵਾਲੀ ਸੀ, ਉਦੋਂ ਤੋਂ ਜੁੜੀ ਇਹ ਭੈਣ ਮੇਰੇ ਨਾਲ। ਇਹ ਭੈਣ ਨੇ 20-20 ਮਿੰਟ, 25-25 ਮਿੰਟ ਗੱਲ ਕਰੀ ਹੋਈ ਹੈ, ਸਿਰਫ ਇਹੀ ਸਮਝਾਉਣ ਵਾਸਤੇ ਵੀ ਰਮਨ ਤੂੰ ਸਹੀ ਹੈ ਨਾ, ਵੀ ਤੂੰ ਕਿਤੇ ਗਲਤ ਹੈ ਨਹੀਂ, ਤੇ ਵੀ ਤੂੰ ਕੋਈ ਗੱਲ ਨਹੀਂ ਹਨਾ, ਤੇਰੀਆਂ ਧੀਆਂ ਤੇ ਤੂੰ ਧੀਆਂ ਤੋਂ ਕਿਹੜਾ ਦੂਰ ਹੈ, ਕੋਈ ਗੱਲ ਨਹੀਂ। ਬਹੁਤ ਜ਼ਿਆਦਾ ਸਪੋਰਟ ਕੀਤਾ, ਬਹੁਤ ਸਮਝਾਇਆ, ਕਹਿੰਦੀ ਰਮਨ ਕੋਈ ਗੱਲ ਨਹੀਂ ਤੇ ਗੁਰਦੁਆਰੇ ਜਾਇਆ ਕਰ, ਕਹਿੰਦੀ ਹਨਾ, ਗੁਰਦੁਆਰੇ ਦਾ ਖੜਾ ਨਹੀਂ ਛੱਡਦੇ ਹੁੰਦੇ ਕਹਿੰਦੀ, ਤੇ ਵਾਹਿਗੁਰੂ ਸਭ ਕੁਝ ਕਹਿੰਦੀ ਠੀਕ ਕਰਦਾ। ਤੇ ਉਹੀ ਗੱਲ ਜੀ, ਸਭ ਕੁਝ ਠੀਕ ਹੋਇਆ ਹਨਾ, ਤੇ ਆਪਣੇ ਸਾਰੇ ਕੰਮ ਬਣੇ ਤੇ ਆਪਾਂ ਆਪਣੀਆਂ ਧੀਆਂ 'ਚ ਵਾਪਸ ਆਏ, ਆਪਾਂ ਆਪਦੇ ਘਰੇ ਰੌਣਕਾਂ ਲਾਈਆਂ। ਤੇ ਇਹ ਭੈਣ ਨਾਲ ਤਾਂ ਮੇਰਾ ਬਹੁਤ ਦਿਲੋਂ ਹੀ ਅਟੈਚਮੈਂਟ ਹੈ ਹਨਾ, ਬਹੁਤ ਜ਼ਿਆਦਾ ਹਨਾ। ਬਹੁਤ ਵਧੀਆ ਸੁਭਾਅ ਦੇ ਨੇ, ਬਹੁਤ ਵਧੀਆ ਸਮਝਾਉਂਦੇ ਨੇ। ਇੱਕ ਚੀਜ਼ ਮੈਨੂੰ ਹੋਰ ਕਹਿੰਦੇ ਹੁੰਦੇ ਆ ਇਹ, ਉਹ ਵੀ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਦੀ ਹਨਾ। ਉਹ ਇਹ ਐਂ ਕਹਿੰਦੇ ਹੁੰਦੇ, ਰਮਨ ਵੀ ਬੱਚੇ ਚਲੋ ਬੇਟੀਆਂ ਨੂੰ ਸਾਂਭ ਰਹੀ ਹੈ, ਬਹੁਤ ਚੰਗੀ ਗੱਲ ਆ, ਪਰ ਕਹਿੰਦੀ ਆਪਣਾ ਵੀ ਧਿਆਨ ਰੱਖ ਤੂੰ ਫੁੱਲ, ਕਹਿੰਦੀ ਗੂੜੇ ਗੂੜੇ ਸੂਟ ਪਾ ਕੇ ਰੱਖਿਆ ਕਰ, ਕਹਿੰਦੀ ਸੋਹਣੀ ਲੱਗਿਆ ਕਰੇਂਗੀ, ਬਣ ਠਣ ਕੇ ਰਿਹਾ ਕਰ। ਮੈਨੂੰ ਇਹ ਚੀਜ਼ ਵੀ ਕਹੀ। ਮੈਂ ਭੈਣ ਨੂੰ ਇਹ ਚੀਜ਼ ਕੀ ਕਹੀ ਹਨਾ ਭੈਣੇ, ਵੀ ਕਈ ਵਾਰੀ ਘਰ ਦੇ ਹਾਲਾਤ ਮੈਂ ਕਿਹਾ ਇਹੋ ਜਿਹੇ ਹੁੰਦੇ ਆ ਵੀ ਆਪਦੇ ਬਾਰੇ ਬੰਦਾ ਸੋਚਣੋਂ ਰਹਿ ਜਾਂਦਾ। ਤੇ ਚਲੋ ਐ ਮੈਂ ਕਿਹਾ ਭੈਣੇ ਬੱਚੇ ਪਲੀ ਜਾਂਦੇ, ਆਪਾਂ ਨੂੰ ਹੋਰ ਕੀ ਚਾਹੀਦਾ। ਕੋਈ ਨਹੀਂ, ਕਹਿੰਦੀ ਰਮਨ ਤੂੰ ਫਿੱਕੇ ਸੂਟ ਨਹੀਂ ਪਾਉਣੇ, ਕਹਿੰਦੀ ਤੂੰ ਗੂੜੇ ਸੂਟ ਪਾਇਆ ਕਰ। ਤੇ ਇਹ ਭੈਣ ਦੀ ਪਸੰਦ ਮੇਰੇ ਨਾਲ ਜਮਾ ਸੇਮ ਟੂ ਸੇਮ ਮਿਲਦੀ ਆ, ਤੇ ਮੈਨੂੰ ਵੀ ਗੂੜੇ ਕਲਰਾਂ ਦੇ ਸੂਟ ਪਾਉਣੇ ਬਹੁਤ ਪਸੰਦ ਹੈ, ਤੇ ਜਿੱਦਾਂ ਖੱਟਾ ਹੋਇਆ, ਲਾਲ, ਗੁਲਾਬੀ, ਇਹੋ ਜਿਹੇ ਸੂਟ ਮੈਨੂੰ ਬਹੁਤ ਪਸੰਦ ਹੈ। ਫਿੱਕੇ ਕਲਰ ਮੈਂ ਵੈਸੇ ਘੱਟ ਪਾਉਣੀ ਆ ਤੇ ਮੈਨੂੰ ਪਸੰਦ ਵੀ ਹੈ ਨਹੀਂ। ਤੇ ਬਾਕੀ ਜੀ ਅੱਜ ਹਨਾ ਇੱਕ ਧੀ ਦਾ ਹਨਾ, ਇੱਕ ਮਾਂ ਦੀ ਧੀ ਦਾ ਤੇ ਭੈਣਾਂ ਦੀ ਭੈਣ ਦਾ, ਇੱਕ ਭਰਾ ਦੀ ਭੈਣ ਦਾ ਹਨਾ, ਇੱਕ ਪਿਓ ਦੀ ਧੀ ਦਾ ਜਨਮ ਦਿਨ ਹੈ। ਤੇ ਬੋਲਦੇ ਹਾਂ ਆਪਾਂ ਨਾਂ ਹਨਾ ਸਪੈਸ਼ਲ। ਤੇ ਇਹ ਬਲੌਗ ਸਿਰਫ ਅੱਜ ਹਨਾ ਸਤਵੀਰ ਕੌਰ ਸੰਧੂ, ਤੇ ਉਹਨਾਂ ਦੇ ਪਿੰਡ ਦਾ ਨਾਂ ਹੈਗਾ ਸੁਖਨਾ ਅਬਲੂ। ਤੇ ਲਓ ਸਤਵੀਰ, ਹੈਪੀ ਬਰਥਡੇ, ਤੇ ਹਮੇਸ਼ਾ ਖੁਸ਼ ਰਹਿ ਹਨਾ, ਵਾਹਿਗੁਰੂ ਤੈਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਬਹੁਤ ਸਚਿਆਰੀਆਂ ਧੀਆਂ ਨੇ ਇਹ। ਇਹ ਸ਼ਾਇਦ ਤਿੰਨ ਭੈਣਾਂ ਨੇ ਹਨਾ, ਇਹ ਕਢਾਈ ਦਾ ਕੰਮ ਕਰਦੇ ਆ, ਬਹੁਤ ਸੋਹਣਾ ਕੰਮ ਕਰਦੇ ਆ ਹਨਾ ਇਹ। ਤੇ ਵੀ ਮੈਨੂੰ ਇੰਨਾ ਨਹੀਂ ਪਤਾ ਵੀ ਇਹਨਾਂ ਦਾ ਬੁਟੀਕ ਹੈ ਭੈਣਾਂ ਦਾ, ਤੇ ਪਰ ਇਹ ਹਨਾ ਤਿੰਨੇ ਧੀਆਂ ਇੰਨੀਆਂ ਕੁ ਸਚਿਆਰੀਆਂ ਵੀ ਇਹਨਾਂ ਦੇ ਹੱਥ 'ਚ ਬਹੁਤ ਜ਼ਿਆਦਾ ਕਲਾ ਹੈ ਹਨਾ। ਤੇ ਸਤਵੀਰ ਕੌਰ ਸੰਧੂ, ਤੇ ਹੈਪੀ ਬਰਥਡੇ ਹਨਾ। ਤੇ ਵੈਸੇ ਤਾਂ ਮੈਂ ਹਨਾ ਤੇਥੋਂ ਵੱਡੀ ਐ, ਤੇ ਚਲੋ ਆਪਾਂ ਨਾਂ ਲੈ ਕੇ ਬੁਲਾ ਰਹੇ ਆ। ਤੇ ਵਾਹਿਗੁਰੂ ਹਨਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜਿਵੇਂ ਮੈਨੂੰ ਮੇਰੀਆਂ ਤੇ ਪ੍ਰੀਤ ਹਨਾ, ਤੇ ਜਿਵੇਂ ਜਸ਼ਨ ਹੈ, ਉਵੇਂ ਮੈਨੂੰ ਤਾਂ ਵੀ ਤੂੰ ਵੀ ਉਵੇਂ ਲੱਗਦੀ ਹੈ। ਤੇ ਹੈਪੀ ਬਰਥਡੇ, ਤੇ ਹਮੇਸ਼ਾ ਹੱਸਦੀ ਵਸਦੀ ਰਿਹਾ ਕਰ ਤੇ ਨਾਂ ਰੋਸ਼ਨ ਕਰਦੇ ਮਾਂ ਪਿਓ ਦਾ। ਫੁੱਲ ਵੈਸੇ ਤਾਂ ਕਰ ਰੱਖਿਆ, ਮੈਨੂੰ ਪਤਾ ਹੈ, ਤੇ ਮੈਨੂੰ ਪਤਾ ਹੈ ਨਾ, ਕਿਉਂਕਿ ਕਹਿੰਦੇ ਹੁੰਦੇ ਆ ਇਹ ਧੀ ਹੋਵੇ ਤਾਂ ਸਚਿਆਰੀ ਹੋਵੇ, ਇਹ ਚੀਜ਼ ਹੁੰਦੀ ਹੈ ਨਾ। ਇਹਨਾਂ ਦੇ ਤਿੰਨੇ ਭੈਣਾਂ ਦੇ ਹੱਥ 'ਚ ਬਹੁਤ ਜ਼ਿਆਦਾ ਹੁਨਰ ਹੈ, ਕਢਾਈ ਕਰਦੀਆਂ ਨੇ ਇਹ, ਬਹੁਤ ਸੋਹਣੇ ਸੋਹਣੇ ਸੂਟ ਤਿਆਰ ਕਰਦੀਆਂ ਭੈਣਾਂ। ਤੇ ਬਸ ਦੱਬ ਕੇ ਹਨਾ ਵੀ ਜਦੋਂ ਹੁਣ ਤੁਸੀਂ ਪੜ੍ਹਾਈ ਕਰ ਰਹੇ ਹੋ ਤੇ ਜ਼ਰੂਰ ਜੌਬ ਲੱਗ ਜਾਓ ਹਨਾ, ਤੁਹਾਨੂੰ ਸਰਕਾਰੀ ਜੌਬ ਮਿਲ ਜੇ। ਸਰਕਾਰੀ ਜੌਬ ਤੋਂ ਮਿਲਣ ਤੋਂ ਬਾਅਦ ਤੁਹਾਨੂੰ ਵਧੀਆ ਜਿਹਾ ਹਸਬੈਂਡ ਮਿਲ ਜੇ ਹਨਾ, ਜਿਹੜਾ ਵੀ ਤੁਹਾਡੀ ਫੁੱਲ ਕੇਅਰ ਕਰੇ ਤੇ ਤੁਹਾਡੇ ਮਾਂ ਪਿਓ ਦੀ ਹਨਾ ਇੱਜ਼ਤ ਕਰੇ। ਤੇ ਬਸ ਆਹੀ ਹੁਣ ਸੁਪਨਾ ਹੁੰਦਾ ਨਾ, ਆਪਾਂ ਧੀਆਂ ਵਾਸਤੇ ਇਹੀ ਸੋਚਦੇ ਆ ਵੀ ਧੀਆਂ ਜਿੱਥੇ ਵੀ ਜਾਣ ਹਨਾ, ਬਗਾਨੇ ਘਰੇ ਜਾਣ, ਤੇ ਵੀ ਜਿਹੜਾ ਉਹਦਾ ਇੱਕ ਹਮਸਫਰ ਹੁੰਦਾ ਹਨਾ, ਉਹ ਸਾਥ ਦੇਣ ਵਾਲਾ ਹੋਵੇ। ਤੇ ਕਹਿੰਦੇ ਹੁੰਦੇ ਜ਼ਿੰਦਗੀ ਤਾਂ ਗਰੀਬੀ 'ਚ ਵੀ ਕੱਟੀ ਜਾ ਸਕਦੀ ਹੈ ਹਨਾ, ਕੋਈ ਤੋਹਫਿਆਂ ਨਾਲ ਜਾਂ ਮਹਿੰਗੇ ਸੂਟਾਂ ਨਾਲ ਕੋਈ ਹਨਾ ਜ਼ਿੰਦਗੀ ਮੈਂ ਨਹੀਂ ਮੰਨਦੀ ਇਹ ਚੀਜ਼ਾਂ ਨਾਲ। ਜੇ ਮਹਿੰਗੇ ਸੂਟ ਪਾ ਲਏ ਤਾਂ ਆਪਾਂ ਸੌਖੇ ਆ। ਇਨਸਾਨ ਲਾਈਫ ਪਾਰਟਨਰ ਹੋਵੇ ਨਾ ਜਿਹੜਾ, ਉਹ ਸਾਥ ਦੇਣ ਵਾਲਾ ਹੋਵੇ, ਸਮਝਣ ਵਾਲਾ ਹੋਵੇ। ਤੇ ਕਹਿੰਦੇ ਹੁੰਦੇ ਆ ਦਿਨ ਗਰੀਬੀ ਤਾਂ ਦਿਨਾਂ 'ਚ ਹੀ ਲੰਘ ਜਾਂਦੀ ਹੁੰਦੀ ਹੈ ਤੇ ਢਲਦੇ ਪਰਛਾਵੇਂ ਆ ਨਾ, ਕਦੇ ਗਰੀਬੀ ਕਦੇ ਅਮੀਰੀ ਹਨਾ, ਤੇ ਆਉਂਦੇ ਜਾਂਦੇ ਰਹਿੰਦੇ ਆ ਤਾਂ। ਤੇ ਚਲੋ ਜੀ, ਕਹਿ ਦਿਓ ਜਸ਼ਨ, ਸਤਵੀਰ ਨੂੰ ਕਹਿ ਦਿਓ ਆਖਦੇ ਹੈਪੀ
ਸਤਵੀਰ ਕੌਰ ਸੰਧੂ ਸੁਖਰਾਵਰਾ ਆਬਰੂ।
ਆਬਰੂ।
Happy birthday
ਤੂੰ ਕਹਿ ਪ੍ਰੀਤ।
ਹੈਪੀ ਬਰਥਡੇ ਸਤਵੀਰ ਕੌਰ ਸੰਧੂ ਦੀਦੀ ਬੋਲ ਦਿੰਦੀ ਹਾਂ।
ਦੀਦੀ ਬੋਲਦੇ ਹਾਂ। ਤੇ ਲਓ ਜੀ, ਜਸ਼ਨ ਨੇ ਤੇ ਪ੍ਰੀਤ ਨੇ ਵੀ ਹੈਪੀ ਬਰਥਡੇ ਵਿਸ਼ ਕਰਤਾ, ਅਸੀਂ ਵੀ ਕਰਤਾ। ਅੱਜ ਦਾ ਬਲੌਗ ਸਿਰਫ ਤੁਹਾਡੇ ਲਈ ਹੈ ਤੇ ਹੈਪੀ ਬਰਥਡੇ ਤੀਜੀ ਵਾਰ ਫੇਰ ਆ, ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਤੇ ਚਲੋ ਜੀ, ਛੋਟਾ ਜਿਹਾ ਬਲੌਗ ਅੱਜ ਪਾਵਾਂਗੇ ਹਨਾ। ਤੇ ਦੋ ਹਨਾ ਉਹ ਧੀ ਵਾਸਤੇ ਮੈਂ ਸੋਚ, ਮੇਰੇ ਨਾ ਹੁਣ ਬੈਠੀ ਬੈਠੀ ਦੀ ਯਾਦ ਆਇਆ, ਮੈਂ ਕਿਹਾ ਮੈਂ ਸਟੇਟਸ ਦੇਖ ਕੇ ਹਟੀ ਸੀ ਹਨਾ, ਮੈਂ ਸਤਵੀਰ ਦਾ ਅੱਜ ਮੈਂ ਕਿਹਾ ਜਨਮ ਦਿਨ ਹੈ, ਤੇ ਮੈਂ ਕਿਹਾ ਜਨਮ ਦਿਨ ਹਨਾ, ਮੈਂ ਤਾਂ ਭੁੱਲ ਗਈ। ਮੈਂ ਕਿਹਾ ਐ ਕਿਵੇਂ ਨਹੀਂ ਬਲੌਗ ਪਾਉਣਾ, ਅੱਜ ਤਾਂ ਬਲੌਗ ਪਾਉਣਾ ਬੰਦ ਹੈ। ਮੈਂ ਕਿਹਾ ਹਨਾ, ਜਦੋਂ ਕੋਈ ਮਾਣ ਨਾਲ ਕਹਿੰਦਾ ਹੁੰਦਾ ਨਾ, ਮਾਣ ਨਾਲ, ਉਹ ਚੀਜ਼ ਤਾਂ ਨਾ ਪ੍ਰਾਊਡ ਫੀਲ ਜਿਹਾ ਕਰਾਉਂਦੀ ਆ ਨਾ ਵੀ ਚਲੋ ਹਨਾ ਸਤਵੀਰ ਨੇ ਹਨਾ ਸਾਨੂੰ ਇੰਨੇ ਕੁ ਜੋਗਾ ਸਮਝਿਆ, ਸਾਨੂੰ ਗਰੀਬਾਂ ਨੂੰ, ਵੀ ਚਲੋ ਹਨਾ ਵੀ ਅਸੀਂ ਤੁਹਾਡਾ ਨਾਂ ਭੁੱਲ ਗਏ ਹਨਾ, ਤੁਹਾਨੂੰ ਹੈਪੀ ਬਰਥਡੇ ਵਿਸ਼ ਕਰੀਏ। ਤੇ ਲਓ ਜੀ ਸਤਵੀਰ ਹਨਾ ਵੀ ਮੇਰੀਆਂ ਧੀਆਂ ਨੇ ਵੀ ਵਿਸ਼ ਕਰਤਾ, ਮੈਂ ਵੀ ਵਿਸ਼ ਕਰਤਾ। ਤੇ ਵਾਹਿਗੁਰੂ ਪਾਰਟੀ ਪਰ ਤੁਸੀਂ ਸਾਨੂੰ ਦਿੱਤੀ ਨਹੀਂ ਹਨਾ, ਪਾਰਟੀ ਜ਼ਰੂਰ ਲਵਾਂਗੇ ਆਪਾਂ ਹੈਪੀ ਬਰਥਡੇ ਦੀ ਤੁਹਾਡੇ ਤੋਂ।
ਹੈਪੀ ਬਰਥਡੇ ਸਤਵੀਰ ਕੌਰ ਸੰਧੂ ਦੀਦੀ ਜੀ।
ਹਾਂ ਦੀਦੀ ਜੀ। ਲਓ ਜੀ, ਤੇ ਤੁਸੀਂ ਕਹੋਗੇ ਅੱਜ ਅਸੀਂ ਨਾ ਬੈੱਡ ਤੇ ਨਹੀਂ ਹਨਾ, ਅੱਜ ਅਸੀਂ ਵੀਰਵਾਰ ਚੌਂਕੀ ਭਰ ਰਹੇ ਸੀਗੇ ਤੇ ਬੀਬੀ ਵੀ ਆਪਾਂ ਮਤਲਬ ਅੱਜ ਹਨਾ ਤੇ ਥੱਲੇ ਆਪਾਂ ਬਿਸਤਰਾ ਲਾਇਆ ਹੋਇਆ ਹਨਾ, ਆਪਾਂ ਚੌਂਕੀ ਭਰਦੇ ਹੁੰਨੇ ਵੀਰਵਾਰ ਦੀ।
ਸਾਡੀ ਡੈਕੋਰੇਸ਼ਨ ਦੇਖੋ ਕਿੰਨੀ
ਤੇ ਅੱਜ ਅਸੀਂ ਬੈੱਡ ਤੇ ਨਹੀਂ ਪਏ ਤੇ ਬੀਬੀ ਵੀ ਥੱਲੇ ਹੀ ਬਿਸਤਰਾ ਲਾ ਕੇ ਪਈ ਆ ਤੇ ਮੈਂ ਜਸ਼ਨਪ੍ਰੀਤ ਵੀ ਥੱਲੇ ਹੀ ਪਏ ਆ। ਤੇ ਚਲੋ ਜੀ, ਜੇ ਗੱਲਾਂ ਬਾਤਾਂ ਥੋੜੀਆਂ ਵਧੀਆ ਲੱਗੀਆਂ ਤਾਂ ਇੱਕ ਧੀ ਨੂੰ ਹਨਾ ਜ਼ਰੂਰ, ਸਤਵੀਰ ਨੂੰ ਹਨਾ, ਧੀ ਨੂੰ ਜ਼ਰੂਰ ਵਿਸ਼ ਕਰ ਦਿਓ ਹਨਾ, ਕਿਉਂਕਿ ਮੈਨੂੰ ਮੇਰੀ ਧੀਆਂ ਨਾਲ ਜ਼ਿਆਦਾ ਅਟੈਚਮੈਂਟ ਹੈ, ਪਤਾ ਨਹੀਂ ਕਾਹਤੋਂ ਦਿਲੋਂ ਹੀ ਕੁਛ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਬਾਕੀ ਸਾਰਿਆਂ ਨੂੰ ਹੈਪੀ ਨਿਊ ਇਅਰ, ਚੜ੍ਹਦੀ ਕਲਾ ਚ ਰਹੋ।
Happy new year.
ਹਾਂ,
Happy new
ਇਹ ਤਾਂ ਸਾਡਾ ਬਾਲਾ ਅੰਗਰੇਜ਼ ਹੈ ਤਾਂ ਇੰਨੀ ਇੰਨੀ ਗੱਲ ਫੜਦਾ ਹੁੰਦਾ ਮੇਰੀ। ਮੈਂ ਹੁਣ ਹੈਪੀ ਨਿਊ ਇਅਰ ਕਹਤਾ ਨਾ, ਈਅਰ ਏਅਰ ਹੁੰਦਾ ਕਹਿੰਦੀ ਕੀ
Happy new year.
Year.
Happy ਨਿਊ ਈਅਰ।
ਚਲੋ ਜੀ, ਲਓ ਜੀ ਲਓ, ਮੇਰੀ ਧੀ ਦੀ ਗੱਲ ਸੁਣ ਲਓ, ਠੀਕ ਹੈ। ਤੇ ਇੰਨਾ ਕੁ ਪ੍ਰਾਊਡ ਫੀਲ ਹੁਣ ਜਸ਼ਨ ਦੀ ਗੱਲ ਤੋਂ ਇਹਨੂੰ ਹਾਸਾ ਆ ਗਿਆ ਵੀ ਵਾਹਿਗੁਰੂ ਨੇ ਇੰਨੇ ਜੋਗੇ ਕਰਤੇ ਹਨਾ, ਛੋਟੇ ਛੋਟੇ ਸੀਗੇ ਤੇ ਕਦੇ ਟਾਈਮ ਇਹੋ ਜਿਹਾ ਸੀਗਾ ਹਨਾ, ਐਂ ਸੋਚਦੀ ਹੁੰਦੀ ਸੀ ਪਲ ਜਾਣਗੇ ਇਹ, ਪਲ ਜਾਣਗੇ ਇਹ, ਵੱਡੇ ਹੋ ਜਾਣਗੇ, ਪਾਲ ਲੂੰਗੀ ਮੈਂ ਇਹਨਾਂ ਨੂੰ। ਤੇ ਪਲ ਗਏ ਜੀ। ਹੁਣ ਤਾਂ ਕਹਿੰਦੇ ਹੁੰਦੇ ਆ ਜੇ ਕੁਛ ਇੰਗਲਿਸ਼ ਬੋਲਦੇ ਆ ਉਹਦੇ ਵਿੱਚ ਵੀ ਨਗੋਚਾ ਕੱਢਦੇ ਆ ਹਨਾ, ਪੜ੍ਹੀ ਜਾਂਦੇ ਆ, ਗੱਭਰੂ ਹੋ ਗਏ ਹਨਾ, ਧੀਆਂ ਕਹਿੰਦੇ ਹੁੰਦੇ ਆ ਮੁਟਿਆਰਾਂ ਹੋ ਗਈਆਂ। ਤੇ ਪਰ ਜਦੋਂ ਕਦੇ ਨਹੀਂ ਸੋਚਿਆ ਸੀ ਹਨਾ ਵੀ ਮੈਂ ਆਹ ਦਿਨ ਦੇਖੂੰਗੀ, ਕਦੇ ਵੀ ਨਹੀਂ ਸੋਚਿਆ ਸੀ। ਜਿੰਨੇ ਕੁ ਦੁੱਖਾਂ ਚੋਂ ਕਹਿੰਦੇ ਹੁੰਦੇ ਮੈਂ ਲੰਘੀ ਹਾਂ, ਮੈਂ ਕਦੇ ਨਹੀਂ ਸੋਚਿਆ ਸੀ ਮੇਰੇ ਜਵਾਕ ਪਾਲ ਕੇ ਮੈਂ ਡਰ ਕਰਕੇ ਆਪਦੇ ਮੋਢਿਆਂ ਤੇ ਆਉਣ ਲਾ ਲੂੰਗੀ, ਪਰ ਮੈਂ ਸੋਚਿਆ ਨਹੀਂ ਸੀ। ਉਹ ਕਹਿੰਦੇ ਹੁੰਦੇ ਵਾਹਿਗੁਰੂ ਹੁੰਦਾ ਨਾ ਸਾਰਿਆਂ ਦਾ, ਤੇ ਵਾਹਿਗੁਰੂ ਨੇ ਸਭ ਕੁਝ ਚੰਗਾ ਮਾੜਾ ਸਭ ਕੁਝ ਸੋਚ ਰੱਖਿਆ ਆਪਣੇ ਵਾਸਤੇ, ਤੇ ਥੋੜ੍ਹਾ ਜਿਹਾ ਦਿਲ ਨਹੀਂ ਛੋਟਾ ਕਰਦੇ ਹੁੰਦੇ। ਤੇ ਅੱਜ ਤਾਂ ਲਓ ਜੀ, ਇਹ ਸਾਡੀ ਅੰਮਾ ਹੈ ਇਹ, ਤੇ ਕੋਈ ਵੀ ਗੱਲ ਬੋਲਦੀ ਉਹਦੇ ਚ ਨੁਕੋਚਾ ਕੱਢਣਗਾ, ਨਹੀਂ ਮੰਮਾ ਐਂ ਨਹੀਂ ਹੁੰਦਾ, ਐਂ ਨਹੀਂ ਹੁੰਦਾ, ਐਂ ਨਹੀਂ ਹੁੰਦਾ ਹਨਾ। ਤੇ ਬਹੁਤ ਸਿਆਣੇ ਆ ਜਵਾਕ ਆਪਣੇ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਚਲੋ ਜੀ, ਇੰਨੀ ਕੁ ਗੱਲ ਤੇ ਨਾ ਜਦੋਂ ਐ ਜੇ ਹੋ ਜਾਂਦਾ ਵੀ ਛੋਟੇ ਹੁੰਦਿਆਂ ਦਾ ਹਜੇ ਸਫ਼ਰ, 2 ਮਹੀਨਿਆਂ ਦੇ ਬੱਚੇ ਦਾ ਸਫ਼ਰ, ਸਵਾ ਮਹੀਨੇ ਦਾ ਉਹ ਸਫ਼ਰ ਜਿਹੜਾ ਸਾਰਾ ਤੈਅ ਕਰੇ, ਮੈਂ ਦੁੱਖਾਂ 'ਚ ਹੀ ਕਰਿਆ ਹੈਗਾ। ਤੇ ਜਦੋਂ ਬੱਚੇ ਹੋਏ ਹਨਾ, ਉਦੋਂ ਵੀ ਛੋਟੇ ਛੋਟੇ ਪਾਲ ਲਏ ਬਸ, ਤੇ ਚੁੱਪ ਕਰਕੇ ਬਸ ਇੱਕ ਸਬਰ ਰੱਖਿਆ ਹਨਾ, ਮੈਂ ਸਬਰ ਰੱਖ ਕੇ ਆਪਦੇ ਬੱਚੇ ਪਾਲੇ ਹਨਾ ਮੈਂ। ਤੇ ਅੱਜ ਮੋਢਿਆਂ ਤੇ ਹੀ ਆਉਣ ਲੱਗ ਗਏ ਬੱਚੇ। ਕਹਿੰਦੇ ਹੁੰਦੇ ਸਬਰ ਦਾ ਫਲ ਵਾਹਿਗੁਰੂ ਜ਼ਰੂਰ ਦਿੰਦਾ, ਮਿੱਠਾ ਹੁੰਦਾ। ਤੇ ਵਾਹਿਗੁਰੂ ਨੇ ਹਨਾ ਮੇਰੇ ਸਬਰ ਦਾ ਫਲ ਮੈਨੂੰ ਸੋਹਣੀਆਂ ਜਿਹੀਆਂ ਧੀਆਂ ਦੇ ਕੇ ਅੱਜ ਪਲ ਗਏ ਤੇ ਡਰ ਮੋਢਿਆਂ ਤੇ ਹੀ ਆਉਂਦੇ ਐ, ਸਹਾਰੇ ਵਾਲੇ ਹੋ ਗਏ। ਤੇ ਚਲੋ ਜੀ, ਇੰਨੀ ਗੱਲਬਾਤ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਵੀ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਸਤਵੀਰ ਧੀ ਨੂੰ ਜਰੂਰ ਵਿਸ਼ ਕਰ ਦਿਓ ਸਾਰੇ ਜਣੇ। ਤੇ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ।
Bye bye ਜੀ।